Wanna be right by your side. You're giving me a special vibe that's taking me to paradise. I'm telling you, it's a love sensation. This love, this love, this love, this love, this love.
ਤੁਹਾਡਾ?
ਮੇਰਾ ਨਾਮ ਮੇਜਰ ਕੌਰ।
ਕਿਹੜਾ ਪਿੰਡ ਹੈ?
ਪਿੰਡ ਬੈਂਸਾ।
ਕੀ ਗੱਲ ਕੀ ਹੋਈ ਆ?
ਜਦੋਂ ਕਿ ਸਾਨੂੰ ਪਤਾ ਲੱਗਾ ਵੀ ਸਾਡੀ ਲੜਕੀ ਨਾਲ ਵਾਰਦਾਤ ਹੋਈ ਹੈ, ਸਾਨੂੰ ਕੋਈ ਪਤਾ ਨਾ ਸੀ ਵੀ ਇਹਨੇ ਇਹਦਾ ਪਤਾ ਨਹੀਂ ਕਿੰਨੇ ਚਿਰ ਦੀ ਇਹਦੇ ਨਾਲ ਵਾਰਦਾਤ ਹੋਈ। ਇਸੇ ਕਰਕੇ ਵੀ ਸਰਪੰਚ ਸਾਹਿਬ ਨੂੰ, ਭਾਜੀ ਹੁਣਾਂ ਨੂੰ ਪਤਾ ਲੱਗਾ ਵੀ ਉਸਨੇ ਵੀਡੀਓ ਦੇਖੀ ਆ। ਉਸਨੇ ਘਰ ਆ ਕੇ ਗੱਲ ਕੀਤੀ ਵੀ ਤੁਹਾਡੀ ਲੜਕੀ ਨਾਲ ਆਹ ਕੁਛ ਹੋਇਆ ਹੈ। ਇਹਨੇ ਪੁੱਛਿਆ ਵੀ ਤੁਸੀਂ ਲੜਕੀ ਆਪਣੀ ਬਾਰੇ ਕੋਈ ਤੁਹਾਨੂੰ ਪਤਾ ਵੀ ਕੀ ਗੱਲਬਾਤ ਹੋਈ ਹੈ? ਅਸੀਂ ਕਿਹਾ ਵੀ ਭਾਜੀ, ਸਾਨੂੰ ਨਹੀਂ ਪਤਾ ਹੈਗਾ। ਤਾਂ ਉਹਨੇ ਦੱਸਿਆ ਵੀ ਤੁਹਾਡੀ ਲੜਕੀ ਨਾਲ ਵਾਰਦਾਤ ਹੋਈ ਆ, ਵੀ ਪਹਿਲਾਂ ਵੀ ਤੁਸੀਂ ਦੇਖੋ ਹਨਾ। ਮੈਂ ਕਿਹਾ ਭਾਜੀ ਵੀ ਸਾਨੂੰ ਜਿਸ ਗੱਲ ਦਾ ਪਤਾ ਨਹੀਂ, ਵੀ ਸਾਨੂੰ ਨਹੀਂ ਪਤਾ, ਵੀ ਤੁਸੀਂ ਸਾਨੂੰ ਦਿਖਾਓ, ਦੱਸੋ ਕੀ ਗੱਲ ਆ। ਉਹਨੇ ਸਾਨੂੰ ਸਾਰੀ ਗੱਲਬਾਤ ਦੱਸੀ। ਇਸੇ ਦੱਸਣ ਦੇ ਬਾਅਦ ਜਦੋਂ ਫਿਰ ਇਹਨੇ ਕਿਹਾ ਵੀ ਚਲੋ ਤੁਹਾਡੀ ਕੀ ਸਲਾਹ ਆ? ਸਾਡੀ ਸਲਾਹ ਇਹ ਸੀ ਵੀ ਅਸੀਂ ਉਹਨਾਂ ਮੁੰਡਿਆਂ ਨੂੰ ਥਾਣੇ ਰਿਪੋਰਟ ਦੇ ਕੇ ਉਹਨਾਂ ਨੂੰ ਅੰਦਰ ਕਰਾਈਏ।
ਠੀਕ ਆ।
ਵੀ ਅਸੀਂ ਸਾਡੀ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕਿਉਂ ਸਾਡੀ ਲੜਕੀ ਗਲਤ ਨਹੀਂ ਹੈ, ਉਹ ਇਹਨਾਂ ਨੂੰ ਬਲੈਕਮੇਲ ਕਰਦੀ ਸੀਗੀ।
ਠੀਕ ਆ।
ਸਾਡੀ ਕੁੜੀ ਇਸ ਗੱਲ ਤੇ ਨਹੀਂ ਮੰਨੀ ਵੀ ਉਹ ਇਹਨਾਂ ਦੀ ਗੱਲ ਜੇ ਮੰਨ ਲੈਂਦੀ ਤਾਂ ਉਹ ਠੀਕ ਸੀਗੀ।
ਠੀਕ ਆ।
ਪਰ ਇਹਨੇ ਨਹੀਂ ਗੱਲ ਮੰਨੀ ਹੈਗੀ ਉਹਨਾਂ ਦੀ, ਇਸ ਕਰਕੇ ਉਹਨੇ ਇਹ ਫਿਲਮ ਬਣਾ ਕੇ ਮੁੰਡਿਆਂ ਦੇ ਫੋਨਾਂ ਤੇ ਸੈਂਡ ਕਰ ਦਿੱਤੀਆਂ।
ਹੂੰ।
ਫਿਰ ਇਹਨਾਂ ਨੇ ਵਹਾਂ ਨੈੱਟ ਤੇ ਵੀ ਫਿਲਮ ਚਾੜ੍ਹ ਦਿੱਤੀ ਆ।
ਠੀਕ ਹੈ।
ਅਸੀਂ ਗਰੀਬ ਬੰਦੇ ਆ, ਅਸੀਂ ਇਹਨਾਂ ਕੰਮਾਂ ਤੇ ਲਾਇਕ ਤਾਂ ਨਹੀਂ ਸੀਗੇ, ਪਰ ਇਹਨੇ ਸਾਡੀ ਬਦਨਾਮੀ ਬਹੁਤ ਕਰਾਤੀ ਆ। ਪਰ ਮੇਰੀ ਬੱਚੀ ਇਦਾਂ ਦੀ ਹੈ ਨਾ ਸੀ ਜਿੱਦਾਂ ਦੀ ਉਹਨੇ ਬਣਾਈ ਹੈ। ਇਸ ਕਰਕੇ ਮੈਂ ਇੰਨਾ ਚਾਹੁੰਦੀ, ਬਸ ਮੇਰੀ ਇਹੀ ਬੇਨਤੀ ਹੈ ਤੁਹਾਡੇ ਮੂਹਰੇ, ਉਹਨਾਂ ਨੂੰ ਜਿੰਨੀ ਵੀ ਕੜੀ ਤੋਂ ਕੜੀ ਸਜ਼ਾ ਤੁਸੀਂ ਦਵਾਓ, ਵੱਧ ਤੋਂ ਵੱਧ ਜਿੰਨੀ ਵੀ ਸਜ਼ਾ ਹੋਵੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਮਾਮਲਾ ਸਾਹਮਣੇ ਆਇਆ?
ਮਿਤੀ 19/9/12 ਨੂੰ ਸ਼੍ਰੀਮਾਨ ਐਸਐਸਪੀ ਸਾਹਿਬ ਦੇ ਮੇਜਰ ਕੌਰ ਵਾਈਫ ਆਫ ਬਲਬੀਰ ਰਾਮ ਵਾਸੀ ਬੈਂਸਾ ਨੇ ਇੱਕ ਦਰਖਾਸਤ ਦਿੱਤੀ, ਜਿਸ ਵਿੱਚ ਉਹਨਾਂ ਨੇ ਬਿਆਨ ਕੀਤਾ ਕਿ ਉਹਨਾਂ ਦੀ ਲੜਕੀ ਰੰਜਨਾ ਰਾਏ, ਇੱਕ ਉਹਦੀ ਲੜਕੀ ਸੀਮਾ ਦੇਵੀ, ਇਹ ਆਪਣੇ ਪਿੰਡ ਵਿੱਚ ਜਾ ਰਹੀਆਂ ਸੀ। ਜਦੋਂ ਉਹ ਪੁੱਜੀਆਂ ਤੇ ਗੁਰਦੀਪ ਸਿੰਘ ਦੀਪਾ ਨਾਂ ਦੇ ਮੁੰਡੇ ਨੇ ਲੜਕੀ ਰੰਜਨਾ ਨੂੰ ਧੱਕਾ ਦੇ ਕੇ ਸੁੱਟ ਦਿੱਤਾ ਤੇ ਭੂਰੀ ਨਾਂ ਦੇ ਲੜਕੇ ਨੇ ਉਸ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਇੱਕ ਲੜਕੇ ਨੇ, ਮੋਨੂ ਨਾਂ ਦਾ ਲੜਕਾ, ਜਿਹਨੇ ਉਹਦੀ ਮੂਵੀ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ। ਦਰਖਾਸਤ ਮੌਸੂਲ ਹੋਣ ਤੇ ਮੁਕੱਦਮਾ ਫੌਰੀ ਅਧੀਨ ਧਾਰਾ 354, 376, 511 IPC ਦਰਜ ਕਰਕੇ ਤਫਤੀਸ਼ ਜਾਰੀ ਆ। ਦੋਸ਼ੀਆਂ ਦੇ ਘਰਾਂ ਤੇ ਰੇਡ ਕੀਤੇ ਜਾ ਰਹੇ ਆ, ਜੋ ਆਪਣੇ ਘਰਾਂ ਤੋਂ ਫਰਾਰ ਰਹਿ ਗਏ ਆ।
ਸਰ, ਇਹਦੇ ਵਿੱਚ ਕਿੰਨੇ ਦੋਸ਼ੀਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੋਇਆ?
ਇਹਦੇ ਵਿੱਚ ਤਿੰਨ ਦੋਸ਼ੀ ਹੈਗੇ ਆ ਜੀ।
ਤੇ ਇੱਕ ਲੜਕੀ ਜਿਹੜੀ
ਹਾਂ, ਲੜਕੀ ਵੀ ਹੈਗੀ ਆ, ਉਹ ਵੀ ਉਹਦਾ।
ਜਿਹੜਾ ਲੜਕੀ ਦਾ ਕੀ ਰੋਲ ਰਿਹਾ ਉਹਦੇ ਵਿੱਚ ਕੀ?
ਲੜਕੀ ਤਾਂ ਉਹਦੇ ਨਾਲ ਹੀ ਗਈ ਹੈਗੀ ਆ। ਲੜਕੀ ਉਹ ਹਜੇ ਪੜਤਾਲ ਚੱਲ ਰਹੀ ਹੈ, ਲੜਕੀ ਨਾਲ ਨਾਲ ਗਈ ਆ ਹੁਣ।
ਨਹੀਂ, ਉਹ ਆਰੋਪ ਲਾ ਰਹੀ ਹੈ ਨਾ ਵੀ ਉਹ ਜਿਹੜੀ ਲੜਕੀ ਉਹ ਲੈ ਕੇ ਗਈ ਉਹਨੂੰ ਨਾਲ, ਜਾਣੀ ਕਿ ਸੱਦ ਕੇ ਉਹ ਲੈ ਕੇ ਗਈ ਆ।
ਆਰੋਪ ਤਾਂ ਹੁਣ ਦਰਖਾਸਤ ਦੇ ਵਿੱਚ ਤਾਂ ਇਹੀ ਕਿਹਾ ਵੀ ਉਹਨੂੰ ਘਰੋਂ ਗਈਆਂ ਹੈਗੀਆਂ।
ਠੀਕ ਹੈ।
ਹਾਂਜੀ।
ਦੋਸ਼ੀ ਕੋਈ ਹੁਣ ਤੱਕ ਗ੍ਰਿਫਤਾਰ ਵੀ ਹੋਇਆ?
ਰੇਡ ਕੀਤੇ ਜਾ ਰਹੇ ਆ ਫਿਲਹਾਲ, ਕਿਉਂਕਿ ਮਾਮਲਾ ਉਹਨਾਂ ਨੂੰ ਪਤਾ ਲੱਗ ਚੁੱਕਾ ਸੀ, ਘਰਾਂ ਤੋਂ ਫਰਾਰ ਹੈਗੇ ਆ ਤੇ ਜਲਦ ਫੜ ਲਏ ਜਾਣਗੇ।
ਸਰ, ਇਹਦੇ ਵਿੱਚ ਕੋਈ ਇਹਨਾਂ ਨੇ ਜਿਹੜੀ ਫਿਲਮ ਬਣਾਈ ਉਹ ਵੀ ਮਿਲੀ ਆਪਾਂ ਨੂੰ?
ਉਹ ਉਹਨਾਂ ਨੇ ਬਾਅਦ ਵਿੱਚ ਪੇਸ਼ ਕੀਤੀ ਹੈ, ਕੱਲ੍ਹ ਪੇਸ਼ ਕੀਤੀ ਹੈ।
ਜਾਣਾ।
ਸਰਪੰਚ ਸਾਹਿਬ ਨਾਲ ਜਾਣਗੇ।
ਇੱਕ ਜਣਾ ਜਾਇਆ ਉਹਨਾਂ ਨੂੰ।
ਹਾਂਜੀ, ਹਾਂਜੀ, ਨਹੀਂ।
ਕੈਮਰੇ ਵਾਲੇ ਇੱਕ ਜਣਾ।
ਸਰਪੰਚ ਸਾਹਿਬ ਨਾਲ
ਪਤਾ ਬਣਾ ਲੱਗੇ ਕਿ ਮੇਜਰ ਸਿੰਘ।
ਸਰਪੰਚ ਸਾਹਿਬ।
ਮੋਨੂ ਦੇ ਬਾਪ ਦਾ ਹੈਗਾ ਕਾਲੂ।
ਮੋਨੂ ਦੇ ਬਾਪ ਦਾ ਕਾਲੂ।
ਹਾਂਜੀ, ਕਾਲੂ।
ਇਹ ਮੇਨ ਦੋਸ਼ੀ ਹੈ ਨਾ?
ਹਾਂਜੀ।
ਇਹ police ਸੀ ਜਿਹੜਾ ਤੁਹਾਨੂੰ ਹੱਥੋਂ ਪਾਈ ਕਰਦਾ।
ਗੋਰੀ ਸਨ ਆਫ ਕੀ ਹੈ?
ਜੀਤ।
ਜੀਤ, ਜੀਤ ਰਾਮ ਸਿੰਘ।
ਉਧਰ ਬਣਾ ਲਾਂਗੇ।